ਖਿੜਦੇ ਨੇ ਫੁੱਲ ਬਾਗਾਂ 'ਚ, ਵੇਖ ਤੇਰੀ ਹਸੀ। ਬੋਰੇ ਕਰ ਦੇਵੇਂ ਕਮਲੇ ਜੇ ਤੂੰ ਸੱਜ ਕੇ ਨਿਕਲੇ ਕਦੀ। ਖਿੜਦੇ ਨੇ ਫੁੱਲ ਬਾਗਾਂ 'ਚ, ਵੇਖ ਤੇਰੀ ਹਸੀ। ਬੋਰੇ ਕਰ ਦੇਵੇਂ ਕਮਲੇ ਜੇ ਤੂੰ ਸੱਜ ਕੇ ਨਿਕਲੇ ਕਦੀ। ਅਹਿਸਾਨ ਫੇਰ ਇਹ ਕਰ ਦੋ, ਮੈਡਮ ਜੀ ਸਮਾਈਲ ਤਾਂ ਕਰ ਦੋ। ਬੰਜਰ ਦਿਲ ਦੀ ਇਹ ਧਰਤੀ ਹੱਸ ਕੇ ਜਾਨ ਜਹੀ ਭਰ ਦੋ। ਬਣ ਜਾਵਾਂ ਤੇਰਾ ਰੇਡੀਓ, ਓ ਸੁਣ ਲਈ ਜਦ ਜੀ ਕਰੇ। ਬਣ ਜਾਵਾਂ ਤੇਰਾ ਰੇਡੀਓ, ਓ ਸੈਡ ਜੇ ਤੂੰ ਹੋਵੇਂ। ਬਣ ਜਾਵਾਂ ਤੇਰਾ ਰੇਡੀਓ, ਓ ਸੁਣ ਲਈ ਜਦ ਜੀ ਕਰੇ। ਬਣ ਜਾ।
ਉਹ ਦਲਜੀਤ, ਓ ਬੁੱਟਰ, ਬੁੱਟਰਾ, ਇਹਨਾਂ ਨੇ ਨਾ ਸਾਲਿਆਂ ਨੇ ਕਦੇ ਗੇਟ ਖੋਲ੍ਹਿਆ।
मी काय म्हणते रश्मीचे बाबा, सब कुछ ठीक ही लग रहा है और दोनों बच्चे भी एक दूसरे को पसंद करने लगे हैं, तो क्यों ना बात आगे बढ़ाई जाए?
ਲਾਈਟਾਂ ਬੰਦ ਆ, ਟੀਵੀ ਚੱਲਦਾ, ਪਤਾ ਨਹੀਂ ਸਾਲੇ ਕੀ ਕਰੀ ਜਾਂਦੇ ਆ।
ठीक है, करते हैं बात। सुरभि जी, बताते हैं आपको। चलो जी।
जी नमस्ते।
मेरा हक नहीं मिला मुझे, प्रीति का हक नहीं मिला उसे।
ਓ ਸ਼ਿਟ ਯਾਰ, ਅੱਜ ਤਾਂ ਪਾਲ ਦਾ ਬਰਥਡੇ ਸੀ।
थोड़ी शर्म हया है या वो भी बेच खाई है?
ਹੈਲੋ।
ਸੈਂਬੀ, ਕਿੱਥੇ ਆ ਯਾਰ?
बदतमीज लड़की, पागल समझ के रखा है हमें। जो हम इसका पालन पोषण करते हैं, माँ बाप की तरह इसकी देखभाल करते हैं।
ਉਹ ਬਸ ਯਾਰ ਆ ਗਿਆ ਮੈਂ, ਤਿਆਰ ਹੀ ਆ।
माँ बाप नहीं हो मेरे, बनने की कोशिश भी मत करना और कभी बन भी नहीं सकते।
ਉਹ ਕਿਉਂ ਝੂਠ ਬੋਲੀ ਜਾਂਦਾ ਯਾਰ? ਹੁਣ ਤਾਂ ਅਜੇ ਅਸੀਂ ਘਰੋਂ ਗਏ ਹਾਂ, ਆਇਆ ਨਹੀਂ ਸੀ ਤੂੰ ਅਜੇ।
ਉਹ ਬਸ ਯਾਰ ਮੈਂ ਜਦੀ ਆ ਗਿਆ ਸੀ।
ऐसा क्या कर लिया है मेरे लिए?
ਚੱਲ ਚੱਲ ਠੀਕ ਆ, ਫਿਰ ਛੇਤੀ ਕਰੀਂ, ਲੇਟ ਨਾ ਹੋ ਜਾਈਂ ਐਵੇਂ।
और दिन रात ना ये एहसान जताना बंद करो।
ਨਹੀਂ ਨਹੀਂ, ਤੂੰ ਫੋਨ ਕੱਟ, ਮੈਂ ਆਇਆ।
शिल्पा।
ਮੂੰਹ ਵਿੱਚ ਖਾਬਾਂ ਤੇ ਪਕੜੀ ਪਾਉਣੀ ਆ। ਹੈਲੋ।
ਹੈਲੋ ਸੈਂਬੀ, ਉਹ ਯਾਰ ਮੈਂ ਕਹਿਣਾ ਸੀ ਜੈਕਟ ਚੱਕ ਲਈ ਬਾਈ ਬਣੇ।
ਉਹ ਠੀਕ ਆ ਯਾਰ, ਚੱਕ ਲਿਆਉਂਗਾ, 5 ਮਿੰਟ ਤੂੰ ਹੋਰ ਖਰਾਬ ਕਰਾ ਦੇਣੇ ਆ। ਚੰਗਾ। ਹੈਲੋ।
ਹੈਲੋ।
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਹਾਂ ਸਭੀ, ਕੀ ਹਾਲ ਹੈ?
ਠੀਕ ਆ ਭੈਣੇ।
ਹੋਰ ਕੀ ਕਰਦਾ ਸੀ? ਬਿਜੀ ਤਾਂ ਨਹੀਂ ਸੀ?
ਹਾਂਜੀ ਭੈਣੇ, ਕਿਸੇ ਦੀ ਬਰਥਡੇ ਪਾਰਟੀ ਸੀਗੀ, ਉੱਥੇ ਚੱਲਿਆ ਸੀ। ਹੋਰ ਤੁਸੀਂ ਠੀਕ ਠਾਕ?
ਠੀਕ ਕਾਹਦਾ, ਪਾਪਾ ਬਿਮਾਰ ਨੇ, ਹਾਰਟ ਅਟੈਕ ਹੋਇਆ, ਬਸ ਐਡਮਿਟ ਨੇ।
ਕੀ?
ਬਹੁਤ ਪਰੇਸ਼ਾਨ ਆ।
ਬਿਮਾਰ? ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ।
ਨਹੀਂ, ਐਕਚੁਅਲੀ ਮੈਨੂੰ ਵੀ ਹੁਣੇ ਹੀ ਪਤਾ ਲੱਗਿਆ।
ਕਿੱਥੇ ਹੋ ਤੁਸੀਂ ਹੁਣ? ਗੱਲ ਕਰਾ ਮੇਰੀ ਡੈਡੀ ਨਾਲ।
ਗੱਲ ਤਾਂ ਮੇਰੀ ਵੀ ਨਹੀਂ ਹੋਈ ਹਲੇ।
ਤੇ ਮੰਮੀ?
ਨਹੀਂ, ਮੰਮੀ ਵੀ ਬਹੁਤ ਪਰੇਸ਼ਾਨ ਆ।
ਕਿਉਂ?
ਹਾਂ, ਬਸ ਤੈਨੂੰ ਪਤਾ ਹੀ ਆ ਹਸਪਤਾਲ ਦੀਆਂ ਪਰੇਸ਼ਾਨੀਆਂ।
ਚਲ ਮੈਂ ਤੁਹਾਨੂੰ ਪੈਸੇ ਭੇਜਦਾ ਥੋੜ੍ਹੇ ਜਿਹੇ, ਜੇ ਤੁਸੀਂ ਸਭ ਤੋਂ ਵਧੀਆ ਡਾਕਟਰ ਨਾਲ ਕੰਸਲਟ ਕਰੋ।
ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ, ਪੈਸੇ ਤਾਂ ਆਲਰੇਡੀ ਬੈਂਕ 'ਚ ਪਏ ਆ। ਬਸ ਜਿਵੇਂ ਤੈਨੂੰ ਪਤਾ ਹੀ ਹੈ ਇੰਡੀਆ ਦੇ ਹਾਲਾਤਾਂ ਦਾ, ਹੁਣ ਬੈਂਕ ਵਾਲੇ ਪੈਸੇ ਦੇ ਹੀ ਨਹੀਂ ਰਹੇ।
ਚਲ ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਕਰਦਾ ਕੁਛ ਇੱਧਰੋਂ, ਤੁਸੀਂ ਮੰਮੀ ਦੇ ਕੋਲੇ ਰਹੋ।
ਚੱਲ ਠੀਕ ਆ, ਓਕੇ, ਧਿਆਨ ਰੱਖੀ ਆਪਣਾ। ਹੈ ਮੰਮਾ ਨੂੰ ਨਾ ਦੱਸੀ ਪਲੀਜ਼ ਮੈਂ ਤੈਨੂੰ ਫੋਨ ਕੀਤਾ ਸੀਗਾ।
ਚੰਗਾ ਜੀ।
ਹਾਂ, ਕੋਈ ਵੀ ਗੱਲ ਆ ਨਾ ਤੂੰ ਮੈਨੂੰ ਦੱਸੀ ਬਸ। ਹਾਂ, ਮੈਨੂੰ ਮੈਸੇਜ ਕਰਕੇ ਦੱਸ ਦੀ।
ਚੰਗਾ, ਚੱਲ ਠੀਕ ਆ, ਓਕੇ।
ਚੱਲ ਓਕੇ, ਬਾਏ।
ਉਹ ਹੋਰ ਵੀ ਸੈਂਬੀ, ਕੀ ਹਾਲ ਆ?
ਠੀਕ ਆ ਬਾਈ।
ਇਸ ਵੇਲੇ ਕਿੱਧਰ ਭੇਜੀ ਜਾਂਦਾ ਪੈਸੇ ਦੇਖੀ?
ਉਹ ਇੰਡੀਆ ਪੈਸੇ ਭੇਜਣ ਆਇਆ ਸੀ ਬਾਈ।
ਸੁੱਖ ਨਾਲ ਹੀ?
ਹਾਂ ਬਾਈ, ਘਰੇ ਥੋੜ੍ਹੀ ਜਿਹੀ ਲੋੜ ਸੀ ਪੈਸਿਆਂ ਦੀ।
ਤਾਂ ਫਿਰ ਢਿੱਲਾ ਜਿਹਾ ਕਿਉਂ ਬੋਲਦਾ ਹੈ? ਉਹਨਾਂ ਦੇ ਹੀ ਆ।
ਨਹੀਂ ਯਾਰ ਵੀਰੇ, ਭੈਣ ਦਾ ਫੋਨ ਆਇਆ ਸੀ ਅਤੇ ਡੈਡੀ ਢਿੱਲੇ ਆ, hospital 'ਚ ਆ।
ਉਹ ਫੇਰ ਕੀ ਆ, ਚਿੱਤ ਨਾਲ ਲਾ, ਠੀਕ ਹੋ ਜਾਣਗੇ।
ਬਾਈ ਹਾਰਟ ਅਟੈਕ ਆ, ਹੋ ਜਾਣਗੇ ਠੀਕ?
ਹਾਰਟ ਅਟੈਕ ਆ? ਅੰਕਲ ਦੀ ਉਮਰ ਤਾਂ ਅਜੇ ਠੀਕ ਹੀ ਆ ਯਾਰ।
ਹਾਂ ਬਾਈ, ਭੈਣ ਨੇ ਦੱਸਿਆ ਨਹੀਂ ਕੁਛ ਖੁੱਲ੍ਹ ਕੇ, ਅਤੇ $10,000 ਭੇਜ ਦੇਵਾਂ ਵੀਰੇ, ਸਰ ਜੂਗਾ?
ਹਾਂ ਯਾਰ, ਪਰ ਮੈਨੂੰ ਪਤਾ ਲੱਗਾ ਇੰਡੀਆ ਕੁਛ ਕਰੰਸੀ ਕਰੂੰਸੀ ਬੰਦ ਹੋਈ ਵੀ ਆ ਅਤੇ ਪੈਸੇ ਉੱਥੇ ਕੈਸ਼ ਮਿਲ ਨਹੀਂ ਰਹੇ ਆ, ਉਹਦਾ ਪਤਾ ਕਰ ਲਵੀਂ ਪਹਿਲਾਂ।
ਹਾਂ ਬਾਈ, ਭੈਣ ਵੀ ਦੱਸ ਰਹੇ ਸੀਗੇ ਕੋਈ ਪ੍ਰੋਬਲਮ ਚੱਲ ਰਹੀ ਆ, ਪ੍ਰੋਬਲਮ ਆ ਰਹੀ ਆ ਵਿਡਰੋਲ ਕਰਾਉਣ 'ਚ।
ਯਾਰ ਤੂੰ ਪੈਸੇ ਭੇਜੇਗਾ, ਜੇ ਪੈਸੇ ਨਾ ਮਿਲੇ ਉੱਥੇ ਟਾਈਮ ਨਾਲ ਤੇ ਤੂੰ ਕੁਛ ਹੋਰ ਕਿਉਂ ਨਹੀਂ ਸੋਚਦਾ?
ਹੋਰ ਬਾਈ ਹੁਣ ਮੈਂ ਕੀ ਕਰਾਂ?
ਤੂੰ hospital ਗੱਲ ਕਰਕੇ ਦੇਖ ਲਾ, ਜੇ ਉਹ ਇਲਾਜ ਸ਼ੁਰੂ ਕਰ ਦੇਣ, ਪੈਸੇ ਤਾਂ ਚੱਲ ਗਏ ਤੇ ਫਿਰ ਤੇ ਪਹੁੰਚ ਹੀ ਜਾਣਗੇ।
ਹਾਂ ਬਾਈ, ਗੱਲ ਤਾਂ ਠੀਕ ਆ, ਮੈਂ hospital ਨਾਲ ਗੱਲ ਕਰਦਾ, ਹੋਰ ਮੈਂ ਇੱਧਰੋਂ ਭੇਜ ਦੇਵਾਂ ਉਹਨਾਂ ਨੂੰ ਮਿਲਣ ਨਾ।
ਹਾਂ ਚੱਲ ਠੀਕ ਹੈ, ਤੂੰ ਕਰਕੇ ਗੱਲ ਦੱਸੀ ਮੈਨੂੰ ਅਤੇ ਫੋਨ ਕਰਦੀ ਮੈਨੂੰ। ਚੱਲ ਠੀਕ ਹੈ, ਮੈਂ ਚੱਲਦਾ ਫਿਰ।
ਠੀਕ ਆ।
Hi, Indo hospital.
Hello, ਸਤਿ ਸ਼੍ਰੀ ਅਕਾਲ ਮੈਮ। ਤੁਹਾਡੇ ਕੋਲ ਇੱਕ ਪੇਸ਼ੈਂਟ ਆਏ ਨੇ ਸਾਹਨੇਵਾਲ ਤੋਂ ਐਮਰਜੈਂਸੀ ਦੇ ਵਿੱਚ।
ਹਾਂਜੀ।
ਹਾਂਜੀ, ਮੇਜਰ ਹਾਰਟ ਅਟੈਕ ਸੀਗਾ ਜੀ।
ਹਾਂਜੀ, ਮੇ ਆਈ ਨੋ ਤੁਸੀਂ ਉਹਨਾਂ ਦੇ?
ਜੀ ਮੈਂ ਉਹਨਾਂ ਦਾ ਬੇਟਾ ਬੋਲ ਰਿਹਾ ਜੀ।
He is in safe hands now ਅਤੇ ਉਹ ਸਾਡੀ ਪ੍ਰਾਇਓਰਟੀ ਲਿਸਟ 'ਤੇ ਵੀ ਹੈ ਅਤੇ ਉਹਨਾਂ ਦਾ operation as soon as possible ਹੋਣਾ, ਬਟ ਹਜੇ ਤੱਕ ਫੈਮਿਲੀ ਵੱਲੋਂ ਕੋਈ ਵੀ ਪ੍ਰੀ ਪੇਮੈਂਟਸ ਨਹੀਂ ਆਈਆਂ।
ਹਾਂਜੀ ਮੈਡਮ, ਮੈਂ ਇਸੇ ਬਾਰੇ ਹੀ ਗੱਲ ਕਰਨੀ ਚਾਹੁੰਦਾ ਸੀ ਤੁਹਾਡੇ ਨਾਲ। ਐਕਚੁਅਲੀ ਮੇਰੇ ਸਿਸਟਰ ਅਤੇ ਮੇਰੇ ਮਦਰ ਵੀ ਉੱਥੇ ਹੀ ਨੇ। ਸਾਡੇ ਕੋਲੋਂ ਥੋੜ੍ਹੀ ਜਿਹੀ ਪੇਮੈਂਟ ਦੀ ਪ੍ਰੋਬਲਮ ਆ ਰਹੀ ਆ ਬੈਂਕ ਦੇ ਵਿੱਚੋਂ ਵੀ, ਅਤੇ ਮੈਂ ਇੱਥੋਂ ਵੀ ਕੋਸ਼ਿਸ਼ ਕਰ ਰਿਹਾ, ਕੋਈ ਹੱਲ ਹੋ ਨਹੀਂ ਰਿਹਾ ਹੈਗਾ।
ਹਾਂਜੀ, ਬਟ ਪ੍ਰੀ ਪੇਮੈਂਟਸ ਤਾਂ ਮਸਟ ਹੈ, ਉਸ ਤੋਂ ਬਿਨਾਂ ਅਸੀਂ ਇਲਾਜ ਸ਼ੁਰੂ ਨਹੀਂ ਕਰ ਸਕਦੇ।
ਮੈਡਮ ਪਲੀਜ਼, ਤੁਹਾਨੂੰ ਪਤਾ ਕਿ ਐਮਰਜੈਂਸੀ ਆ।
ਹਾਂਜੀ, ਬਟ ਡਿਲੇ ਤੁਹਾਡੇ ਵੱਲੋਂ ਹੋ ਰਿਹਾ ਹੈ, ਇਹ hospital ਦੀ ਪੋਲਿਸੀ ਹੈ। ਜੇ ਜਿੰਨੀ ਛੇਤੀ ਤੁਸੀਂ ਪ੍ਰੀ ਪੇਮੈਂਟਸ ਕਰੋਗੇ, ਉਨੀ ਛੇਤੀ ਇਲਾਜ ਸ਼ੁਰੂ ਹੋ ਜਾਊਗਾ।
ਇਹ ਕਿੱਦਾਂ ਦੀ ਪਾਲਿਸੀ ਆ ਤੁਹਾਡੀ? ਇੱਕ ਪਾਸੇ ਮਰੀਜ਼ ਮਰ ਰਿਹਾ ਅਤੇ ਤੁਸੀਂ ਕਿਹਾ ਨਾ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਲੀਜ਼ ਮੇਰੀ ਡਾਕਟਰ ਸਾਹਿਬ ਨਾਲ ਗੱਲ ਕਰਾਓ ਪਲੀਜ਼।
ਹਾਂਜੀ, even he can't help you, I'm very sorry. ਇਹ ਤਾਂ hospital ਦੀਆਂ ਪੋਲਿਸੀਜ਼ ਨੇ।
Madam please.
Okay, all right, I try for you. Just hold the line, I put you through.
Hello.
Hi doctor, sorry to bother you. Sahnewal ਤੋਂ ਜਿਹੜਾ ਐਮਰਜੈਂਸੀ 'ਚ ਹਾਰਟ ਅਟੈਕ ਦਾ ਪੇਸ਼ੈਂਟ ਆਇਆ, ਉਹਨਾਂ ਦੇ ਬੇਟੇ ਦੀ ਕਾਲ ਆ ਰਹੀ ਹੈ ਆਸਟ੍ਰੇਲੀਆ ਤੋਂ।
Yeah, put me through.
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹਾਂਜੀ, ਮੈਂ ਸੈਂਬੀ ਬੋਲ ਰਿਹਾ ਜੀ ਆਸਟ੍ਰੇਲੀਆ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਸੈਂਬੀ ਸਾਹਿਬ।
ਮੇਰੇ ਫਾਦਰ ਐਡਮਿਟ ਨੇ ਤੁਹਾਡੇ hospital ਦੇ ਵਿੱਚ ICU 'ਚ, ਅਤੇ ਤੁਹਾਡੇ ਰਿਸੈਪਸ਼ਨਿਸਟ ਕਹਿ ਰਹੇ ਆ ਕਿ ਪ੍ਰੀ ਪੇਮੈਂਟ ਤੋਂ ਬਿਨਾਂ ਇਲਾਜ ਨਹੀਂ ਹੋ ਸਕਦਾ ਜੀ।
ਆ ਸਾਡੇ hospital ਦੇ ਰੂਲਸ ਰੈਗੂਲੇਸ਼ਨਸ ਆ ਅਤੇ ਸਾਨੂੰ ਫੋਲੋ ਕਰਨੇ ਪੈਂਦੇ ਆ। ਪਲੀਜ਼ ਤੁਸੀਂ ਵੀ ਕੋਆਪਰੇਟ ਕਰੋ ਥੋੜ੍ਹਾ ਜਿਹਾ।
ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਾ doctor Sahib, we got money, ਪਰ ਅਸੀਂ ਵਿਡਰਾਅ ਨਹੀਂ ਕਰਵਾ ਪਾ ਰਹੇ। ਤੁਹਾਨੂੰ ਤਾਂ ਪਤਾ ਕਿ ਐਮਰਜੈਂਸੀ ਆ, ਪਰ ਤੁਸੀਂ
Sorry, in that case I can't help you. ਤੁਹਾਨੂੰ ਪੇਮੈਂਟ ਪਹਿਲਾਂ ਕਰਨੀ ਪੈਣੀ ਆ, ਉਸ ਤੋਂ ਬਾਅਦ ਹੀ ਅਸੀਂ ਟਰੀਟਮੈਂਟ ਕੋਈ ਵੀ ਸ਼ੁਰੂ ਕਰ ਸਕਦੇ ਹਾਂ।
ਡਾਕਟਰ ਸਾਹਿਬ ਬਹੁਤ ਗਲਤ ਕਰ ਰਹੇ ਹੋ ਤੁਸੀਂ। ਤੁਹਾਡਾ ਫਰਜ਼ ਆ ਪਹਿਲਾਂ ਮਰੀਜ਼ ਦੀ ਜਾਨ ਬਚਾਉਣਾ।
ਦੇਖੋ ਮਿਸਟਰ ਸੈਂਬੀ, ਤੁਸੀਂ ਮੈਨੂੰ ਮੇਰੇ ਫਰਜ਼ ਦੱਸਣ ਦੀ ਬਜਾਏ ਹੈ ਨਾ ਆਪਣੇ ਫਰਜ਼ ਪੁੱਤਰ ਹੋਣ ਦੇ ਨਿਭਾਓ ਅਤੇ ਪੈਸਿਆਂ ਦਾ ਇੰਤਜ਼ਾਮ ਕਰੋ ਅਤੇ ਅਸੀਂ ਟਰੀਟਮੈਂਟ ਸ਼ੁਰੂ ਕਰੀਏ। Sorry, I am helpless.
Doctor please, doctor ਜੀ। ਵੀਰੇ
ਹਾਂ ਸੈਂਬੀ, ਕੀ ਹੋਇਆ, ਬਣੀ ਕੋਈ ਗੱਲ?
ਹੋਇਆ ਨਹੀਂ ਯਾਰ ਕੋਈ ਹੱਲ ਯਾਰ।
hospital ਕੀਤੀ ਸੀ ਗੱਲ, ਕੀ ਕਹਿੰਦੇ?
ਨਹੀਂ ਯਾਰ, ਸਭ ਟਰਾਈ ਕੀਤਾ ਯਾਰ, ਕੋਈ ਹੱਲ ਨਹੀਂ ਹੋਇਆ। ਹੁਣ ਤਾਂ ਸੋਚਦਾ ਇੰਡੀਆ ਹੀ ਚਲੇ ਜਾਵਾਂ ਯਾਰ।
ਇੰਡੀਆ? ਉਹ ਹਾਂ ਸੱਚ, ਮੈਂ ਵੀ ਇੱਕ ਵਾਰੀ ਬਦਲਾਏ ਸੀ ਏਅਰਪੋਰਟ ਤੋਂ।
ਅੱਛਾ ਯਾਰ, ਉਹ ਕਰ ਦਿੰਦੇ ਆ?
ਹਾਂ ਕਰ ਦੇਣਗੇ, ਤੂੰ ਕਾਲ ਕਰਕੇ ਦੇਖ।
ਚੱਲ ਮੈਂ ਏਅਰਪੋਰਟ 'ਤੇ ਫੋਨ ਕਰਦਾ।
ਹਾਂ ਚੱਲ ਠੀਕ ਆ, ਪਰੇਸ਼ਾਨ ਨਾ ਹੋ, ਸਭ ਠੀਕ ਆ।
ਚੰਗਾ ਵੀਰੇ।
Good afternoon, International Airport, New Delhi. How may I help you?
Hi, this is Sambhi from Australia. Actually, I just want to like a little bit inquiry. If I travel to in India, how much money I can exchange it?
Yes, sure. Let me just have a look for you. Is there anything else I can help you with?
No, that's all for the day.
Hi, are you there?
Yes, the maximum Indian currency you can get is rupees 5,000.
5,000 rupees? I can't believe this. Are you sure?
Yes, because of demonetization in India, we are restricted with cash. So there is nothing else I can help you in this regard. I'm quite helpless.
No, you are not helpless. No doctor is helpless. No bank is helpless. Actually, helpless ਤਾਂ ਹਰ ਇੱਕ ਇੰਡੀਅਨ ਆ। ਹੈਲਪਲੈਸ ਤਾਂ ਉਹ ਫਾਦਰ ਆ ਜੋ hospital ਦੇ ਬੈੱਡ 'ਤੇ ਪਿਆ ਇਲਾਜ ਲਈ ਤੜਫ ਰਿਹਾ ਵਾ। ਹੈਲਪਲੈਸ ਤਾਂ ਉਹ ਮਾਂ ਜੋ ਚਾਹੁੰਦੇ ਹੋਏ ਵੀ ਆਪਣੇ ਪੁੱਤਰ ਨੂੰ ਆਪਣੀ ਪੀੜ ਨਹੀਂ ਦੱਸਣਾ ਚਾਹੁੰਦੀ। ਹੈਲਪਲੈਸ ਤਾਂ ਉਹ ਭੈਣ ਆ ਜੋ ਆਪਣੇ ਪਿਤਾ ਦੇ ਇਲਾਜ ਲਈ ਡਾਕਟਰਾਂ ਦੇ ਤਰਲੇ ਕੱਢਦੀ ਫਿਰਦੀ ਆ। ਹੈਲਪਲੈਸ ਤਾਂ ਉਹ ਪੁੱਤਰ ਆ ਜਿਹਦੇ ਕੋਲ ਸਭ ਕੁਝ ਹੁੰਦੇ ਹੋਏ ਵੀ ਆਪਣੇ ਪਿਤਾ ਦਾ ਇਲਾਜ ਨਹੀਂ ਕਰਵਾ ਪਾ ਰਿਹਾ। Please don't say that helpless. ਤੰਗ ਆ ਚੁੱਕੇ ਹਾਂ ਅਸੀਂ ਇਸ ਹੈਲਪਲੈਸ ਤੋਂ। Helpless, helpless, helpless.
ਇਹ ਤਾਂ ਇੱਕ ਸੈਂਬੀ ਸੀ। ਅਜਿਹੇ ਪਤਾ ਨਹੀਂ ਕਿੰਨੇ ਕੁ ਲੋਕ ਸਰਕਾਰ ਦੁਆਰਾ ਬਣਾਏ ਹਾਲਾਤਾਂ ਦੇ ਸ਼ਿਕਾਰ ਹੋ ਗਏ। ਕਿਸੇ ਨੇ ਆਪਣੀ ਧੀ ਦੇ ਵਿਆਹ ਦੇ ਚਾਅ ਲਾਡਾਂ ਨੂੰ ਮਾਰਿਆ ਤੇ ਕਈ ਖੁਦ ਮਰ ਗਏ। ਕਿੰਨਿਆਂ ਨੇ ਹਸਪਤਾਲ ਵਿੱਚ ਦਮ ਤੋੜਿਆ ਤੇ ਕਿੰਨੇ ਪੈਸੇ ਕਢਾਉਣ ਲਈ ਬੈਂਕ ਦੀਆਂ ਲਾਈਨਾਂ 'ਚ ਖੜ੍ਹੇ ਖੜ੍ਹੇ ਦਮ ਤੋੜ ਗਏ। ਕਿੰਨੇ ਆਪਣੇ ਹੀ ਪੈਸੇ ਕਢਾਉਣ ਲਈ ਪੁਲਿਸ ਦੀ ਬੇਰਹਿਮੀ ਦਾ ਸ਼ਿਕਾਰ ਹੋਏ ਤੇ ਕਿਸੇ ਨੇ ਮਜਬੂਰੀ 'ਚ ਆਪਣੇ ਆਪ ਨੂੰ ਹੀ ਬੇਆਬਰੂ ਕਰ ਦਿੱਤਾ। ਵਾਹ ਨੀ ਸਰਕਾਰੇ, ਤੇਰੇ ਰੰਗ ਨਿਆਰੇ। ਪੁੱਤ ਕਮਾਈਆਂ ਕਰ ਕਰ ਥੱਕੇ, ਪਿੱਛੇ ਮਾਪੇ ਰੁਲਣ ਵਿਚਾਰੇ। ਕਾਲੇ ਧਨ ਤੋਂ ਅਸੀਂ ਕੀ ਲੈਣਾ, ਸਾਡਾ ਪਰਿਵਾਰ ਹੀ ਸਾਡਾ ਗਹਿਣਾ। ਜਦ ਉਹ ਕੂਚ ਜਹਾਨੋਂ ਕਰ ਗਏ, ਸਾਡੇ ਕੋਲ ਫਿਰ ਮਗਰ ਕੀ ਰਹਿਣਾ। ਵਾਹ ਨੀ ਸਰਕਾਰੇ, ਤੇਰੇ ਰੰਗ ਨਿਆਰੇ।